ਜੋ ਗੁਰੂ ਨਾਨਕ ਸਾਹਿਬ ਜੀ ਦੇ ਪਵਿੱਤਰ ਬਚਨ ਇਸਲਾਮ ਧਰਮ ਦੇ ਅੰਦਰ ਜਿਹੜੀਆਂ ਮਨੌਤਾਂ ਨੇ ਨਾ, ਉਹਨਾਂ ਮਨੌਤਾਂ ਦਾ ਖੰਡਨ ਕਰਦੇ ਨੇ। ਆਸਾ ਕੀ ਵਾਰ ਦੇ ਅੰਦਰ ਇਹ ਪਵਿੱਤਰ ਬਚਨ ਹੈ ਜਿਹੜਾ ਅਸੀਂ ਮੌਜੂਦਾ ਸਮੇਂ ਦੇ ਵਿੱਚ ਪੜ੍ਹਦੇ ਹਾਂ, ਮਿੱਟੀ ਬੇਈਮਾਨ ਕੀ, ਪੇੜੈ ਪਈ ਘੁਮਿਆਰ, ਘੜ ਭਾਂਡੇ ਇੱਟਾਂ ਕੀਆ, ਜਲਤੀ ਕਰੇ ਪੁਕਾਰ। ਇਹ ਬਚਨ ਸੀ ਮਿੱਟੀ ਮੁਸਲਮਾਨ ਕੀ। ਔਰੰਗਜ਼ੇਬ ਕਹਿੰਦਾ ਵੀ ਇਹ ਪਵਿੱਤਰ ਬਚਨ ਹੈ। ਉੱਥੇ ਸਾਧ ਸੰਗਤ ਆਪਣੀ ਮਿੱਤਰਤਾ ਬਚਾਉਣ ਦੇ ਲਈ ਉੱਥੇ ਮਿੱਟੀ ਮੁਸਲਮਾਨ ਕੀ ਜਗ੍ਹਾ ਮਿੱਟੀ ਬੇਈਮਾਨ ਕਹਿ ਦਿੰਦਾ ਰਾਮ ਰਾਏ। ਜਦੋਂ ਸਤਿਗੁਰੂ ਗੁਰੂ ਹਰਿ ਰਾਏ ਸਾਹਿਬ ਨੂੰ ਪਤਾ ਲੱਗਦਾ ਨਾ ਵੀ ਇਦਾਂ ਕੀਤਾ, ਉਹ ਕਹਿੰਦੇ ਵੀ ਰਾਮ ਰਾਏ ਨੂੰ ਕਹਿ ਦਿਓ ਸਾਡੇ ਮੱਥੇ ਨਾ ਲੱਗੇ, ਪੁੱਤਰ ਤਿਆਗ ਦਿੱਤਾ। ਸ੍ਰੀ ਗੁਰਪ੍ਰਤਾਪ ਸੂਰਜ ਗ੍ਰੰਥ ਦੇ ਵਿੱਚ ਜ਼ਿਕਰ ਆਉਂਦਾ ਵੀ ਮਹਾਰਾਜ ਨੇ ਬਾਣੀ ਦਾ ਸਤਿਕਾਰ, ਜਿਨ ਪੈ ਬਾਣੀ ਅਦਬ ਨਾ ਧਾਰਾ, ਜਾਨੋ ਸੋ ਸਿੱਖ ਨਹੀਂ ਹਮਾਰਾ। ਵੀ ਜਿਹੜਾ ਬਾਣੀ ਦਾ ਅਦਬ ਨਹੀਂ ਨਾ ਕਰਦਾ ਉਹ ਸਾਡਾ ਸਿੱਖ ਨਹੀਂ। ਤੇ ਨਾਲ ਉੱਥੇ ਇੱਕ ਬਚਨ ਹੋਰ ਆਖਣਾ ਕੀਤਾ, ਜੋ ਸਿੱਖ ਗੁਰਬਾਣੀ ਭੈ ਕਰੈ, ਜਿਹੜਾ ਸਿੱਖ ਗੁਰਬਾਣੀ ਦਾ ਭੈ, ਗੁਰਬਾਣੀ ਦਾ ਅਦਬ, ਗੁਰਬਾਣੀ ਦਾ ਸਤਿਕਾਰ ਕਰੇਗਾ, ਬਿਨ ਪ੍ਰਯਾਸ ਭਵ ਸਾਗਰ ਤਰੈ। ਕਹਿੰਦੇ ਉਹਨੂੰ ਕੋਈ ਯਤਨ ਕਰਨ ਦੀ ਲੋੜ ਨਹੀਂ, ਬਾਣੀ ਦਾ ਸਤਿਕਾਰ ਹੀ ਕਰ ਲਵੇ, ਬਿਨਾਂ ਕਿਸੇ ਯਤਨ ਤੋਂ ਭਵ ਸਾਗਰ ਤੋਂ ਪਾਰ ਹੋ ਜਾਏਗਾ। ਇਹ ਸਤਿਗੁਰੂ ਜੀ ਦੀਆਂ ਬਖਸ਼ਿਸ਼ਾਂ ਨੇ, ਗੁਰੂ ਹਰਿ ਰਾਏ ਸਾਹਿਬ ਜੀ ਦੀਆਂ।